ਸਤਿ ਸ਼੍ਰੀ ਅਕਾਲ ਸੱਜਣੋ, ਮਿੱਤਰੋ, ਪਿਆਰੇ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਸਫਲ ਖੇਤੀ। ਅੱਜ ਆਪਾਂ ਗੱਲ ਕਰਦੇ ਹਾਂ M E P ਦੇ ਬਾਰੇ, ਜਿਹੜੀ ਗੱਲ ਕਰਨੀ ਸੀਗੀ ਤੇ ਵੀ ਕੀ ਸਰਕਾਰ ਨੇ ਇਹ ਰੱਦ ਕਰਕੇ ਫੈਸਲਾ ਕਿਸਾਨਾਂ ਦੇ ਬਾਸਮਤੀ ਤੋਂ ਝੋਨੇ ਵਾਲਿਆਂ ਦੇ ਵਿਰੁੱਧ ਤਾਂ ਨਹੀਂ ਹੋ ਗਿਆ। ਇਸੇ ਗੱਲ ਦੇ ਤਹਿਤ ਆ ਜਿਹੜੇ ਹੁਣ ਵਿਚਾਰ ਆ ਰਹੇ ਨੇਗੇ ਕਿਸਾਨਾਂ ਦੇ ਵੀ ਜੀ ਜੀ ਪੰਜ ਹਜ਼ਾਰ ਛੇ ਹਜ਼ਾਰ ਦੇ ਕਰੀਬ ਜਾਊਗੀ, ਤੇ ਇਹ ਮੰਡੀਕਰਨ ਬੋਰਡ ਟੁੱਟਣ ਦਾ ਇੱਕ ਕਾਰਨ ਬਣ ਸਕਦੀ ਹੈ। ਤੇ ਕਿਉਂ ਲਾਲਚ ਸਭ ਨੂੰ ਹੁੰਦਾ, ਕਿਸਾਨਾਂ ਨੂੰ ਵੀ ਹੁੰਦਾ ਹੈਗਾ, ਤੇ ਜਿਹਦੇ ਕਰਕੇ ਲਾਲਚ ਇਹ ਹੈ ਵੀ ਸਾਰੇ ਕਿਸਾਨ ਬਾਸਮਤੀ ਦੇ ਰੁਝਾਅ ਵੱਲ ਹੋ ਜਾਣਗੇ। ਪਿਛਲੇ ਸਾਲ ਵੀ ਰੇਟ ਇਹੀ ਰਿਹਾ ਤੇ ਅਗਲੇ ਸਾਲ, ਆਉਣ ਵਾਲੇ ਸਾਲ ਵੀ, ਇਸ ਸਾਲ ਵੀ ਜਿਹੜੇ ਰੇਟ ਨੇਗੇ ਚੰਗੇ ਰੇਟ ਰਹਿਣ ਦੀ ਸੰਭਾਵਨਾ ਹੈਗੀ ਇੱਦੋਂ ਅਗਲੇ ਸਾਲ, ਆਉਣ ਵਾਲੇ ਸਾਲ ਵੀ, ਇਸ ਸਾਲ ਵੀ, ਪਿਛਲੇ ਸਾਲ ਵੀ। ਤੇ ਦੂਜੇ ਪਾਸੇ ਜੇ ਸੈਲਰਾਂ ਦੀ ਗੱਲ ਕਰੀਏ ਤੇ ਉਹਦੇ ਵਿੱਚੋਂ ਜੋ ਮੋਟਾ ਝੋਨਾ ਪੀ ਆਰ ਹੈਗਾ, ਉਹਨੂੰ ਸਰਕਾਰ ਚੱਕ ਨਹੀਂ ਰਹੀ ਚੌਲਾਂ ਨੂੰ, ਤੇ ਸੈਲਰਾਂ ਦੇ ਮਾਲਕਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਭਰਪਾਈ ਕਰਨ 'ਚ ਕਰਨਾ ਪੈ ਰਿਹਾ ਹੈਗਾ, ਤੇ ਜਿਹਦੇ ਕਰਕੇ ਹੁਣ ਦੋਨਾਂ ਧਿਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਚਲੋ ਸਰਕਾਰ ਕਿਸੇ ਹੀਲੇ ਨਹੀਂ ਚੱਕ ਰਹੀ ਤੇ ਸੈਲਰ ਮਾਲਕ ਨੂੰ ਘਾਟੇ ਜ਼ਿਆਦਾ ਪੈ ਰਹੇ ਨੇ, ਤੇ ਕਿਸਾਨ ਨੇ ਜੋ ਉਹ ਪੀ ਆਰ ਦੀ ਥਾਂ ਤੇ ਬਾਸਮਤੀ ਵੱਲ ਜ਼ਿਆਦਾ ਰੁਝਾਨ ਦਿਖਾ ਰਹੇ ਨੇ ਕਿ ਇਸ ਸਾਲ ਪਿਛਲੇ ਵਾਰ ਰੇਟ ਚੰਗਾ ਆਉਣ ਕਰਕੇ ਬਾਸਮਤੀ ਦੇ ਇਸ ਸਾਲ ਜ਼ਿਆਦਾ ਬਾਸਮਤੀ ਲੱਗੀ ਹੈ ਤੇ ਪੀ ਆਰ ਦੀ ਬਹੁਤ ਡਿਮਾਂਡ ਘਟੀ ਹੈਗੀ। ਤੇ ਹੁਣ ਪੀ ਆਰ ਇੱਕ ਸੌ ਛੱਬੀ ਦਾ ਵੀ ਮਾਮਲਾ ਇਹੀ ਅੱਗੇ ਆ ਰਿਹਾ ਹੈਗਾ ਕਿ ਇਹਨੂੰ ਖਰੀਦਦੇ ਨਹੀਂ ਹੈਗੇ ਜੀ, ਜੀ ਟੋਟਾ ਜ਼ਿਆਦਾ ਹੈ, ਸੈਲਰ ਮਾਲਕਾਂ ਨੂੰ ਇਹਦੇ ਵਿੱਚ ਘਾਟਾ ਮਿਲਦਾ ਹੈਗਾ। ਤੇ ਹਜੇ ਵੀ ਸਰਕਾਰ ਨੇ ਇਹਦੇ ਕੋਈ ਪੱਕੇ ਉਹ ਨਹੀਂ ਦਿੱਤੇ ਹੈਗੇ ਸਬੂਤ ਦਿੱਤੇ ਵੀ ਹਾਂ ਤੁਹਾਡੀ ਜੀਰੀ ਕੀ ਹਿਸਾਬ ਨਾਲ ਵਿਕੂਗੀ। ਸੈਲਰ ਮਾਲਕ ਇਹਦੀ ਕਾਟ ਦੀ ਗੱਲ ਕਰਦੇ ਨੇ ਵੀ ਵਿੱਚ ਘਾਟ ਲੱਗੂਗੀ ਤੇ ਵੀ ਸਾਨੂੰ ਘਾਟਾ ਪੈਂਦਾ ਹੈਗਾ। ਹੁਣ ਉਹ ਕਿਸਾਨ ਕਿੱਧਰ ਜਾਣ? ਜਿਹੜਾ M E P board M E P ਤੀਆ ਲੱਗਿਆ ਹੋਇਆ ਡਾਲਰ ਦੇ ਹਿਸਾਬ ਨਾਲ ਸਾਢੇ ਨੌ ਸੌ, ਉਸ ਤੋਂ ਪਹਿਲਾਂ ਸਾਢੇ ਬਾਰਾਂ ਸੌ ਦੀ, ਜੇ ਇਹਨੂੰ ਘਟਾ ਕੇ ਸਾਢੇ ਸੱਤ ਸੌ ਹੁੰਦਾ ਫਿਰ ਵੀ ਉਹ ਸੀਗਾ। ਹੁਣ ਇਹ ਜਮੀ ਖਤਮ ਕਰ ਦਿੱਤਾ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਬਾਸਮਤੀ ਦੇ ਤਾਂ ਚੰਗੇ ਰੇਟ ਮਿਲਣਗੇ ਮਿਲਣਗੇ, ਪਰ ਪੀ ਆਰ ਵਾਲੇ ਜੋ ਕਿਸਾਨ ਨੇਗੇ ਉਹਨਾਂ ਉਹ ਦੋ ਚਿੱਤੀ 'ਚ ਨੇਗੇ ਕਿ ਅਸੀਂ ਵੀ ਬਾਸਮਤੀ ਅੱਗੇ ਤੋਂ ਲਾਈਏ। ਤੇ ਉਹ ਨਾ ਨਾ ਕਰਦੇ ਜਿਵੇਂ ਇਸ ਤਰ੍ਹਾਂ ਛੱਬੀ ਲੱਗਦੀ ਸੀ, ਉਹਦੀ ਥਾਂ 'ਤੇ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਇਹ ਵੈਰਾਈਟੀਆਂ, ਉੱਨੀ ਪਚਾਸੀ ਇਹ ਵੈਰਾਈਟੀਆਂ ਆ ਗਈਆਂ, ਥੋੜ੍ਹਾ ਟਾਈਮ ਲੈਣ ਵਾਲੀਆਂ ਨੇ ਜਿਹੜੀਆਂ। ਪਰ ਡਰ ਹੁਣ ਕਿਸ ਗੱਲ ਦਾ ਡਰ ਇਹ ਬਣਿਆ ਹੋਇਆ ਹੈਗਾ, ਜੇ ਬਾਸਮਤੀਆਂ ਜ਼ਿਆਦਾ ਲੱਗਦੀਆਂ ਨੇ ਤਾਂ ਮੰਡੀਆਂ ਦੇ ਵਿੱਚ ਪੀ ਆਰ ਦੀ ਆਮਦ ਘੱਟ ਹੋਊਗੀ, ਤੇ ਜਿਹਦੇ ਕਰਕੇ ਮੰਡੀ ਬੋਰਡ ਟੁੱਟਣ ਦਾ ਖਤਰਾ ਪਹਿਲਾਂ ਹੀ ਬਣਿਆ ਹੋਇਆ ਸੀਗਾ। ਇਹ ਮੰਡੀ ਬੋਰਡ ਦੇ ਖਤਰੇ ਨੂੰ ਹੋਰ ਬਰਕਰਾਰ ਕਰਿਆ ਗਿਆ ਹੈਗਾ। ਇਹ ਜਿਹੜੇ ਹਿਸਾਬ ਨਾਲ ਪਹਿਲਾਂ ਸਰਕਾਰ ਪਹਿਲਾਂ ਹੀ ਚਾਹੁੰਦੀ ਸੀ ਮੰਡੀ ਬੋਰਡ ਤੋੜਨਾ, ਪਰ ਹੁਣ ਹੋਰ ਪੁਖਤਾ ਸਬੂਤ ਹੋ ਜਾਣਗੇ ਜੇ ਰੇਟ ਦੋ ਸਾਲ ਬਾਸਮਤੀ ਦਾ ਇਹੀ ਰਿਹਾ। ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ ਅਕਾਲ। ਆਪਣਾ ਚੈਨਲ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।